SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ 'ਚ ਅੱਜ ਵੱਡਾ ਫੈਸਲਾ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਸ਼੍ਰੀ Akal Takht Sahib ਦੇ ਜਥੇਦਾਰ ਦੇ ਅਹੁਦੇ ਤੋਂ ਹਟਾਇਆ ਗਿਆ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਸੀ ਅੱਜ, ਜਿਸ ਵਿੱਚ ਵੱਡਾ ਫੈਸਲਾ ਲਿਆ ਗਿਆ। ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਸ਼੍ਰੀ Akal Takht Sahib ਦੇ ਜਥੇਦਾਰ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਧਾਮੀ ਦੇ ਅਸਤੀਫੇ ਤੇ ਫਿਲਹਾਲ ਕੋਈ ਫੈਸਲਾ ਜਿਹੜਾ ਕਿ ਨਹੀਂ ਹੋਇਆ। ਗਿਆਨੀ ਸੁਲਤਾਨ ਸਿੰਘ ਨੂੰ ਵੀ ਅਹੁਦੇ ਤੋਂ ਲਾਂਭਾ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ Kesgarh Sahib ਦੇ ਜਥੇਦਾਰ ਨੇ ਗਿਆਨੀ ਸੁਲਤਾਨ ਸਿੰਘ ਜੀ, ਤੇ ਤੁਹਾਨੂੰ ਦੱਸ ਦਈਏ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਕੁਝ ਦਿਨ ਪਹਿਲਾਂ ਹੀ Damdama Sahib ਦੇ ਜਥੇਦਾਰ ਦੇ ਅਹੁਦੇ ਤੋਂ ਲਾਂਭਾ ਕੀਤਾ ਗਿਆ ਸੀ। SGPC ਮੈਂਬਰ ਕੁਲਵੰਤ ਸਿੰਘ ਪੁੜੈਣ ਨੇ ਜਾਣਕਾਰੀ ਸਾਂਝੀ ਕੀਤੀ ਹੈ। Kesgarh Sahib ਦੇ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਲਗਾਇਆ ਗਿਆ। ਇਸ ਦੇ ਨਾਲ ਹੀ ਸ਼੍ਰੀ Akal Takht Sahib ਦਾ ਅਡੀਸ਼ਨਲ ਚਾਰਜ ਵੀ ਇਹਨਾਂ ਨੂੰ ਦਿੱਤਾ ਗਿਆ। ਕੁਲਦੀਪ ਸਿੰਘ ਗੜਗੱਜ ਨੂੰ Kesgarh Sahib ਦਾ ਨਵੇਂ ਜਥੇਦਾਰ ਲਗਾਇਆ ਗਿਆ। ਇਸ ਦੇ ਨਾਲ ਹੀ Akal Takht Sahib ਦੇ ਜਥੇਦਾਰ ਦਾ ਵੀ ਅਡੀਸ਼ਨਲ ਚਾਰਜ ਜਿਹੜਾ ਕਿ ਇਹਨਾਂ ਨੂੰ ਦਿੱਤਾ ਗਿਆ। Damdama Sahib ਦੇ ਜਥੇਦਾਰ ਟੇਕ ਸਿੰਘ ਨੂੰ ਲਗਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ SGPC ਮੈਂਬਰ ਕੁਲਵੰਤ ਸਿੰਘ ਪੁੜੈਣ ਨੇ ਜਾਣਕਾਰੀ ਜਿਹੜੀ ਕਿ ਹੈ ਪ੍ਰੈਸ ਨੂੰ ਦਿੱਤੀ ਹੈ। ਉਸ ਹਿਸਾਬ ਨਾਲ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ Akal Takht Sahib ਦੇ ਜਥੇਦਾਰ ਦੇ ਅਹੁਦੇ ਤੋਂ ਲਾਂਭਾ ਕਰ ਦਿੱਤਾ ਗਿਆ। ਹਾਲਾਂਕਿ ਉਹ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਰਹਿਣਗੇ। ਤਾਂ ਤੁਹਾਨੂੰ ਦੱਸ ਦਈਏ Kesgarh Sahib ਦੇ ਜਥੇਦਾਰ ਨੂੰ ਵੀ ਹਟਾ ਦਿੱਤਾ ਗਿਆ। ਇਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ Damdama Sahib ਦੇ ਜਥੇਦਾਰ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਸੀ। ਫਿਲਹਾਲ ਧਾਮੀ ਦੇ ਅਸਤੀਫੇ ਤੇ, ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੇ ਕੋਈ ਫੈਸਲਾ ਨਹੀਂ ਹੋਇਆ। SGPC ਦੇ ਪ੍ਰਧਾਨ ਦੇ ਅਹੁਦੇ ਤੇ ਸੀ ਧਾਮੀ, ਤਾਂ ਉਹਨਾਂ ਦੇ ਜਿਹੜੇ ਕੀ ਹੈ ਅਸਤੀਫਾ ਦਿੱਤਾ ਸੀ, ਉਸ ਤੇ ਫਿਲਹਾਲ ਕੋਈ ਫੈਸਲਾ ਨਹੀਂ ਹੋਇਆ। ਤੁਹਾਡੇ ਨਾਲ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਅਸੀਂ।
ਬੇਸ਼ੱਕ ਏਜੰਡੇ 'ਚ ਹੈ ਨਹੀਂ ਸੀਗਾ, ਪਰ ਜਿਸ ਗੱਲ ਦੀ ਚਰਚਾ ਸੀਗੀ ਉਹ ਸੱਚ ਸਾਬਤ ਹੋ ਗਈ ਹੈ।
ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਹਟਾ ਦਿੱਤਾ ਗਿਆ ਹੈ।
ਗਿਆਨੀ ਰਘਬੀਰ ਸਿੰਘ ਨੂੰ ਜਥੇਦਾਰ ਸਾਹਿਬ ਦੀਆਂ ਸੇਵਾਵਾਂ ਤੋਂ ਪਾਸੇ ਕਰਤਾ, ਬਰਖਾਸਤ ਕਰਤਾ।
ਲਾਈਵ ਕੱਟ ਕਰੋ, ਲਾਈਵ ਕੱਟ ਕਰੋ ਜਲਦੀ ਜਲਦੀ।
ਕਿੱਦਾਂ ਦੇਖਦੇ ਹੋ ਇਸ ਕਾਰਵਾਈ ਨੂੰ ਤੁਸੀਂ?
ਲਾਈਵ ਕੱਟ ਕਰੋ ਜਲਦੀ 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 ਜਲਦੀ।
ਬਹੁਤ ਹੀ ਮੈਂ ਇਹ ਗੱਲ ਕਹਿੰਦਾ, ਉਹਨਾਂ ਨੇ ਜਿਹੜਾ ਮਤਾ ਲਿਆਂਦਾ ਹੈ, ਮਤੇ ਦੇ ਵਿੱਚ ਸਾਨੂੰ ਟੇਬਲ ਨਹੀਂ ਕੀਤਾ ਮਤਾ, ਹਮੇਸ਼ਾ ਦੀ ਤਰ੍ਹਾਂ ਪੜ੍ਹ ਕੇ ਸੁਣਾਇਆ ਗਿਆ। ਜਿੰਨਾ ਕੁ ਵਿੱਚ ਲਿਖਿਆ, ਗਿਆਨੀ ਰਘਬੀਰ ਸਿੰਘ ਕਹਿੰਦੇ ਅਸਮਰੱਥ ਹੈ
ਉਹ ਸਮਰੱਥ ਨੇ
ਪੰਥ ਦੀ ਨੁਮਾਇੰਦਗੀ ਕਰਨ ਦੇ। ਬੜੇ ਚਿਰ ਬਾਅਦ ਸੰਗਤ ਤੇ ਅਸੀਂ ਕਹਿੰਦੇ ਸੀ ਸਮਰੱਥ ਜਥੇਦਾਰ ਬਣਨ ਜਾ ਰਿਹਾ, ਪਰ ਉਹ ਕਹਿੰਦੇ ਅਸਮਰੱਥ ਆ, ਹੱਠ ਧਰਮੀ ਆ, ਕਹਿੰਦੇ ਪੰਥ ਪ੍ਰਸਤ ਨਹੀਂਗਾ, ਵਿਦੇਸ਼ ਜਾਣ ਲੱਗੇ ਨਹੀਂ ਸੀ ਦੱਸਦੇ, ਮਰਿਆਦਾ ਦੀ ਉਲੰਘਣਾ ਕੀਤੀ ਆ। ਇਹ ਮਰਿਆਦਾ ਪੁਰਸ਼ੋਤਮਾਂ ਨੇ ਜਿਹੜਾ ਕੁਝ ਕੀਤਾ ਤੁਹਾਨੂੰ ਵੀ ਪਤਾ, ਸੰਗਤ ਨੂੰ ਵੀ ਪਤਾ। ਉਹੀ ਐਨਕਾਂ ਗਿਆਨੀ ਹਰਪ੍ਰੀਤ ਸਿੰਘ ਦੇ ਸਮੇਂ ਸੀਗੀਆਂ ਜਿਹੜੀਆਂ ਉਹੀ ਅੱਜ ਐਡਜੈਕਟਿਵ ਲਾ ਕੇ ਬੈਠ ਗਈ, ਸੇਵਾਵਾਂ ਮੁਕਤ ਕਰਤੀਆਂ, ਜਥੇਦਾਰੀ ਤੋਂ ਫਾਰਗ ਕਰਤਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ।
ਹੁਣ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿਹਨਾਂ ਨੂੰ ਬਣਾਇਆ ਜੀ?
Kesgarh Sahib ਦੇ ਜਥੇਦਾਰ ਜਿਹੜੇ ਗਿਆਨੀ ਸੁਲਤਾਨ ਸਿੰਘ ਆ, ਉਹਨਾਂ ਨੂੰ ਵੀ ਇਸੇ ਝਟਕੇ ਨਾਲ ਖਤਮ ਕਰਤਾ। ਉੱਥੇ ਲਾਏ ਆ ਕਿਸ਼ਨ ਸਿੰਘ ਜੀ ਪ੍ਰਚਾਰਕ,
ਮਹਾਰਾਜ ਬਜਟ ਚੈੱਕ ਕਰੋ ਆਪਣਾ ਟੀਮ
ਇਹ ਕੁਲਦੀਪ ਸਿੰਘ ਗੜਗੱਜ।
ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਚਾਰਜ ਇੱਥੇ ਦਾ ਦੇਤਾ ਕਾਰਜਕਾਰੀ।
ਯਾਨੀ 2 ਦਸੰਬਰ ਨੂੰ ਜਿਹੜੇ ਸਿੰਘ ਸਾਹਿਬਾਨ ਮੌਜੂਦ ਸੀ, ਉਹਨਾਂ ਸਾਰਿਆਂ ਨੂੰ ਹਟਾ ਦਿੱਤਾ ਗਿਆ।
ਸੁਣੋ,
ਤਕਰੀਬਨ।
ਬਾਬਾ ਟੇਕ ਸਿੰਘ Damdama Sahib ਦਾ ਜਥੇਦਾਰ ਲਾ ਲਿਆ। ਅੱਜ ਇਹ ਜਥੇਦਾਰ ਲਾਉਣ ਵਾਲਿਆਂ ਤੋਂ ਪੁੱਛ ਲਿਓ ਸਵਾਲ, ਜਿਹੜੇ ਮਣਾ ਮਣਾ ਦੇ ਪੱਥਰ ਟੇਕ ਸਿੰਘ ਤੇ ਸਿੱਟਦੇ ਰਹੇ ਹੋ ਤੁਸੀਂ, ਅੱਜ ਉਹਦੀ ਜਸਟੀਫਾਈ ਕਿਵੇਂ ਕਰੋਗੇ? ਗਿਆਨੀ ਹਰਪ੍ਰੀਤ ਸਿੰਘ ਤੇ ਇਲਜ਼ਾਮ ਲਾ ਕੇ ਕਿਹਾ ਸੀ ਵੀ ਇਹ ਕਿਰਦਾਰ ਵਧੀਆ ਨਹੀਂ, ਇਹਦਾ ਚਰਿੱਤਰ ਮਾੜਾ। ਅੱਜ ਟੇਕ ਸਿੰਘ ਨੂੰ ਕਿਹੜੇ ਵਾਸ਼ਿੰਗ ਪਾਊਡਰ ਨਾਲ ਧੋ ਕੇ ਅੱਜ Damdama Sahib ਦਾ ਜਥੇਦਾਰ ਲਾਤਾ?
ਨਹੀਂ, ਇਹ Kesgarh Sahib.
Damdama Sahib ਦਾ ਜਥੇਦਾਰ ਲਾਇਆ, Kesgarh Sahib ਦਾ। ਦੇਖੋ, ਅੱਤ ਹੋ ਗਈ, ਹੁਣ ਕੌਮ ਨੂੰ ਸੋਚਣਾ ਪੈਣਾ, ਸਿੱਖਾਂ ਨੂੰ ਵੀ ਸੋਚਣਾ ਪੈਣਾ। ਹੁਣ ਇਹ ਨਾ ਸੋਚਿਓ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਹੁਣ ਬਦਲਾਅ ਆ ਜਾਊਗਾ, ਕਿਉਂਕਿ ਇਹਦਾ ਸਿਰੇ ਦਾ ਹਥਿਆਰ ਇਹਨਾਂ ਨੇ ਚਲਾਤੇ।
ਇੱਕ ਪ੍ਰਾਂਤ ਸਾਹਿਬ
2 ਤਰੀਕ ਨੂੰ ਜੋ ਫੈਸਲੇ ਹੋਏ ਸੀਗੇ, ਉਹ ਫੈਸਲਿਆਂ ਤੋਂ ਲੈ ਕੇ ਇਹਨਾਂ ਨੇ ਜਿਹੜੀ ਗੱਲ ਦਿਲ 'ਚ ਸੀਗੀ ਵੀ ਸਾਡੀ ਰਾਜਨੀਤਿਕ ਉਥਾਨ ਦੇ ਵਿੱਚ ਇਹ ਜਥੇਦਾਰ ਸਾਹਿਬ ਰੁਕਾਵਟ ਵੜਦੇ ਆ, ਇਹ ਰਬੜ ਦੀਆਂ ਮੋਹਰਾਂ ਬਣਾਉਣੇ ਚਾਹੁੰਦੇ ਸੀ।
ਤੇ ਗਿਆਨੀ ਰਘਬੀਰ ਸਿੰਘ ਹੁਣ ਹੈੱਡ ਗ੍ਰੰਥੀ ਰਹਿਣਗੇ ਕਿ ਨਹੀਂ ਗਿਆਨੀ ਰਘਬੀਰ ਸਿੰਘ?
ਹੈੱਡ ਗ੍ਰੰਥੀ ਰਹਿਣਗੇ।
ਯਾਨੀ ਕਿ ਜਥੇਦਾਰ ਦੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ।
ਜਥੇਦਾਰ ਸਾਹਿਬ ਦੀਆਂ ਸੇਵਾਵਾਂ ਉਹਨਾਂ ਨੇ ਸਮਾਪਤ ਕਰਤੀਆਂ।
ਇਸ ਵੇਲੇ
ਪ੍ਰਧਾਨ ਸਾਹਿਬ, ਜਿਵੇਂ ਅਸੀਂ ਦੇਖ ਰਹੇ ਹਾਂ ਕਿ
ਅਕਾਲ ਤਖਤ ਦੇ ਜਥੇਦਾਰ ਕੌਣ ਨੇ ਹੁਣ, ਕਿਹਨਾਂ ਨੂੰ ਬਣਾਇਆ ਜਾਂ?
ਕਾਰਜਕਾਰੀ ਜਥੇਦਾਰ ਜਿਹੜੇ ਕੁਲਦੀਪ ਸਿੰਘ ਗੜਗੱਜ ਲਾਏ ਆ ਤੇ Kesgarh Sahib ਦੇ, ਉਹਨਾਂ ਨੂੰ ਇਹ ਕਾਰਜਕਾਰੀ ਇੱਥੋਂ ਦਾ ਲਾਤਾ।
ਚਲੋ ਜੀ।
ਦੋਨਾਂ ਦਾ ਚਾਰਜ ਉਹਨਾਂ ਕੋਲ ਹੈ?
ਹਾਂ, ਦੋਹਾਂ ਦਾ ਚਾਰਜ ਉਹਨਾਂ ਕੋਲ ਦਿੱਤਾ।
ਇਹ ਲੱਗਦਾ ਕਿ ਜਿਹੜਾ ਬਾਦਲਾਂ ਦੇ ਖਿਲਾਫ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਉਸ ਤੋਂ ਬਾਅਦ ਹੀ ਸਾਰੇ ਜਥੇਦਾਰ ਬਦਲੇ ਜਾ ਰਹੇ ਨੇ।
ਹੁਣ ਲੱਗਣ ਵਾਲੀ ਗੱਲ ਆ, ਇਹ ਤਾਂ ਬਿਲਕੁਲ ਬੱਚੇ ਬੱਚੇ ਨੂੰ ਸਮਝ ਆ, ਅਨਪੜ੍ਹ ਬੰਦੇ ਨੂੰ ਸਮਝ ਲੱਗ ਗਈ। ਇਹ ਜਿਹੜੇ ਫੈਸਲੇ ਕਰਾਉਣਾ ਚਾਹੁੰਦੇ ਸੀ ਨਾ ਜਥੇਦਾਰਾਂ ਤੋਂ, ਅਕਾਲੀ ਸਿਆਸਤ ਨੂੰ, ਸੁਖਬੀਰ ਦੀ ਸਿਆਸਤ ਨੂੰ ਜਿਹੜੇ ਚਮਕਾਉਣ ਲਈ ਵਰਤਣਾ ਚਾਹੁੰਦੇ ਸੀ, ਤੇ ਉਹ ਗੱਲ ਹੋਈ ਨਹੀਂ। ਹੁਣ ਇਹਨਾਂ ਨੇ ਇਹਨਾਂ ਦੀ ਬਲੀ ਲੈ ਲਈ ਆ ਤੇ ਨਾਲ ਮੈਸੇਜ ਦਿੱਤਾ। ਮੈਂ ਤਾਂ ਬੇਨਤੀ ਕਰਦਾ ਕੁਲਦੀਪ ਸਿੰਘ ਨੂੰ, ਮੈਂ ਜਾਣਦਾ ਨਹੀਂ ਵੀ ਜਦੋਂ ਰਘਵੀਰ ਸਿੰਘ ਤੇ ਹਰਪ੍ਰੀਤ ਸਿੰਘ ਜਦੋਂ ਲਾਏ ਸੀ, ਹੋ ਸਕਦਾ ਜਿੰਨੇ ਤੁਸੀਂ ਖੁਸ਼ ਹੋ ਇੰਨੇ ਇਹ ਖੁਸ਼ ਨਾ ਹੋਣ।
ਅੰਮ੍ਰਿਤਸਰ ਤੋਂ ਬਬੁਲ ਮਹਾਜਨ ਦੀ ਰਿਪੋਰਟ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.